ਮਨਪ੍ਰੀਤਿਆਲੀ ਕੋਈ ਕਾਲੀ ਦਲ ਦਾ ਹੁਣ ਮੈਂ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਆ ਤੇ ਜੇ ਆਪਣੀ ਮਾਂ ਨੂੰ ਪੁੱਛ ਜਾਂਦਾ ਆਪਣੀ ਮਾਪ ਪਾਰੀ ਨੂੰ ਪੁੱਛ ਜਾਂਦਾ ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ ਅਕਾਲੀ ਦਲ ਥੂਲੀ ਪਾਰਟੀ ਹੈ ਅਸੀਂ ਲੜਨਾ ਹੈ ਤਾਂ ਚੋਰਾਂ ਦੇ ਖਿਲਾਫ ਆ ਤੁਸੀਂ ਦੇਖ ਲਿਆ ਤੇ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਆ ਜਿਹੜੇ ਇਹਨਾਂ ਨੇ ਗਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਸਾਰੇ ਏਜੰਸੀਆ ਨਾਲ ਰਲ ਕੇ ਨਿਸ਼ਾਨਾ ਇੱਕੋ ਹੀ ਕਹਿ ਕੇ ਅਸੀਂ ਅਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਗਦਾਰਾਂ ਲਈ ਪਾਰਟੀ ਦੇ ਵਿੱਚ ਹੁਣ ਕੋਈ ਥਾਂ ਨਹੀਂ ਅਕਾਲੀ ਦਲ ਦਾ ਹੁਣ ਮਨਪ੍ਰੀਤ ਇਹ ਵਾਲੀ ਨਾਲ ਕੋਈ ਸਬੰਧ ਨਹੀਂ ਹੈ ਇਹ ਬਿਆਨ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਜੀ ਹਾਂ ਤੁਹਾਨੂੰ ਦੱਸਦੀ ਕਿ ਇਸੇ ਵਾਰ ਦਾਖਾ ਦੇ ਵਿੱਚ ਅੱਜ ਸੁਖਵੀਰ ਸਿੰਘ ਬਾਦਲ ਪਹੁੰਚੇ ਸੀ ਇਸ ਮੌਕੇ ਮਨਪ੍ਰੀਤ ਈਆਲੀ ਦੇ ਉੱਤੇ ਨਾਮ ਲੈ ਕੇ ਤਿੱਖੇ ਨਿਸ਼ਾਨੇ ਸਾਦੇ ਗਏ ਨੇ ਤੇ ਇਸ ਦੇ ਨਾਲ ਹੀ ਸੁਖਵੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਦਾ ਹੁਣ ਮਨਪ੍ਰੀਤ ਈਆਲੀ ਦੇ ਨਾਲ ਕੋਈ ਸਬੰਧ ਨਹੀਂ ਹੈ ਉਹਨਾਂ ਦੇ ਵੱਲੋਂ ਮਨਪ੍ਰੀਤ ਈਆਲੀ ਨੂੰ ਗद्दार ਤੱਕ ਕਿਹਾ ਗਿਆ ਤੇ ਇਸ ਗੱਲ ਦੀ ਗਰੰਟੀ ਵੀ ਦਿੱਤੀ ਗਈ ਕਿ ਹੁਣ ਮਨਪ੍ਰੀਤ ਈਆਲੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨਹੀਂ ਬਣਨਗੇ ਬਹੁਤ ਬਿਆਈ ਸਾਧ ਸੰਗਤ ਜੀ गज के फते वाहेगुरु जी का खालसा सारे जानते हो पिछले इलेक्शन बहुत वही गलती करके गल्च आ गए जिना बारे अपन कोई पता ही नहीं सी, तो है कौन ਅੱਜ ਹਾਲਾਤ ਪਿਛਲੇ ਸਾਢੇ 3 ਸਾਲਾਂ 'ਚ ਐਜੇ ਪੰਜਾਬ 'ਚ ਬਣ ਗਏ ਕਿ ਇੱਥੇ ਰਹਿਣਾ ਔਖਾ ਹੋ ਗਿਆ। ਇਹ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ। ਘਰ ਦਾ ਘਰ ਦਾ ਹੀ ਹੁੰਦਾ ਹੈ। ਬਾਹਰਲੇ ਬਾਹਰ ਨਹੀਂ ਹੁੰਦੇ। ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ, ਖੇਤਰ ਦੀ ਪਾਰਟੀ ਹੈ। ਅਸੀਂ ਕਿਉਣਾ ਪਰਨਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਲ ਦੀ ਸਰਕਾਰ ਜੀ ਪੰਜਾਬ ਤਰੱਕੀ ਹੋਈ ਹੈ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਠਨਮੱਲ ਬਣਾਉਣ ਬੰਦੇ ਸੀ ਕਿਤੇ 에어ਪੋਰਟ ਬਣਦੇ ਸੀ ਆਟਾ ਦਾਲ ਛੱਕਣ ਪੇਛੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ आज ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿਲਾ ਖੋਦਾ ਅਕਵਾਇਰ ਕਰ ਰਹੇ ਹੈ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ ਇੰਨਾ ਹੀ 20 25 ਹਜ਼ਾਰ ਅੰਮ੍ਰਿਤਸਰ ਤੇ ਪਟਨਾਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂਪ ਨੇ ਦਿੱਲੀ ਚੰਡੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਕਰਨੇ ਹਨ ਉਹਨਾਂ ਨੇ ਕਿਹਾ ਅਪਰ ਐਕੂਜ਼ੇਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜੀ ਵੀ ਆਪਾਂ ਈਆਂ ਕਰੋੜ ਰੁਪਇਆ ਦਊਗਾ ਕਿੱਲੇ ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕਟਨ ਵਾਲਾ 70 ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ ਕਰੋੜ ਪੈਕੇਜ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਨਹੀਂ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਿੰਦਾ ਜਿਸ ਦਿਨ ਅਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡਦੇ ਨਹੀਂ ਮਤਲਬ ਆ ਤੁਹਾਡੀ ਇਹ ਜ਼ਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਹੈ ਮੈਂ ਤੁਹਾਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਿਹਾ ਤੇ ਬਚਨ ਦੇ ਰਿਹਾ ਉਸ ਮਰਜੀ ਹੋ ਜੇ ਤੁਹਾਡੀ ਜ਼ਮੀਨ ਦੀ ਘਰ ਹੋਣ ਦਾ ਮੈਂ ਅਕਾਲੀ ਦਲ ਥੁਰਬੀ ਪਾਰਟੀ ਹੈ ਅਸੀਂ ਲੜਨਾ ਹੈ ਕਿ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰ ਦਿਓ ਤੁਹਾਡੀਆਂ 90% ਕੁਸ਼ੀਬ ਤਾਂ ਖਤਮ ਹੋ ਜਾਣਗੀਆਂ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਤੁਹਾਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਹਜ਼ੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਥ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਬੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਰਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਾਦਾ ਸਮਨ ਹੀ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਸ ਵਜੇ ਲੁਧਿਆਣਾ ਦੇ ਗਲਾਡਾ ਦੇ ਦਫ਼ਤਰ ਜਿੱਥੇ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਇੰਨੀ ਦੱਸ ਦਿੰਦਾ ਜਿੰਨਾ ਤੱਕ ਮੈਂ ਹੈਗਾ ਜਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਪਰਚਾ। ਦਰਿਆ ਕਾ ਬਾਕੀ ਗੱਲ ਹੋਰ ਐ। ਆ 1.5 ਸਾਲ ਚ ਕਾਲੀ ਜਰਦੀ ਸਰਕਾਰ ਲਿਆ ਦਿਓ। ਵਾਪਸ ਤੁਹਾਡੇ ਚਿਹਰਿਆਂ ਦੀ ਖੁਸ਼ੀਆਂ ਲਿਆ ਦੂੰਗਾ। ਦਰਿਆ ਕਾ ਆ ਜਿਹੜਾ ਤੁਹਾਡਾ ਬੁਲਾਇਆ ਕਿੱਥੋਂ ਕਿੱਥੇ ਗਿਆ? ਆ 100 ਦੇ 200 ਮੈਂ ਦਿੰਦਾ ਲੈਣੋ। ਆਪ ਪਾਰਕਾ ਪੁਰਕਾ ਨਹੀਂ ਬਣਾਈਆ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਹੈ ਜਿਹਨਾਂ ਦੇ ਪਰਦੇ ਖੋਲੇ ਜਾਂਦੇ ਸਾਰੀਆਂ ਚੀਜ਼ਾਂ ਜਿਹਦੇ ਮੈਂ ਆ ਜਾਂਦੀ ਐ ਮੈਂ ਤਾਂ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਂ ਇਹਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਤਰੀ ਕਾਲ ਨਹੀਂ ਪਾਉਣਾ ਕਿਸੇ ਨੇ ਆ ਸਾਰੀ ਤਾਕਤ ਸ਼ਰੂਮਣੀ ਕਾਲੀ ਦਲ ਦੀ ਆ ਥੋੜੇ ਆ ਜਿਹੜੀ ਪਾਰਟੀ ਆ ਥੋੜੇ ਬਜ਼ੁਰਗਾਂ ਦੀ ਪਾਰਟੀ ਆ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਆ ਕੌਮ ਦੀ ਜਥੇਬੰਦੀ ਆ ਖਾਲਸਾ ਪੰਥ ਦੀ ਜਥੇਬੰਦੀ ਆ ਪੰਜਾਬ ਦੀ ਜਥੇਬੰਦੀ ਆ ਦੂਜੇ ਸਾਰੇ ਦਿੱਲੀ ਦੇ ਲੁਟੇਰੇ ਦੁਨੀਆ ਪਾਰਟੀਆਂ ਐਸ ਕਰਕੇ ਐਸ ਪਾਰਟੀ ਦੀ ਜੜਾ ਇੰਨੀਆਂ ਮਜ਼ਬੂਤ ਆ ਚਲੋ 10 ਸਾਲ ਠੱਗੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸੇ ਕੋਈ ਡਰਾਮਾ ਕਰ ਗਿਆ ਆਪਾਂ ਪਿੱਛੇ ਰਹਿ ਗਏ ਪਰ ਮਾਦ ਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਜੇ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ 34 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚ ਚੁੱਕੀ ਦੁਗਣੀ ਟੁਕੜੇ ਹੋ ਜਾਣਗੇ ਭਾਰ ਮਦਦ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ

ਆਪਣੀ ਮਾਂ ਪਾਟੀ ਦੇ ਮੇ ਵੱਡੇ ਪੰਜ ਸਾਬ ਕਹਿੰਦੇ ਹੁੰਦੇ ਸੀ ਨਾ ਪਾਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣਿਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜੇ ਆਪਣੀ ਮਾ ਨੂੰ ਪਹੁੰਚ ਜਾਂਦਾ ਵੀ ਮਾ ਪਾਰਟੀ ਨੂੰ ਪਹੁੰਚ ਜਾਂਦਾ ਉੱਥੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਕਤੀ ਕਰਨਾ ਤਾਂ ਕਿ ਇਹ ਉੱਪਰ ਤਗੜੇ ਹੋ ਜਾਉ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਆਪਾਂ ਮੁਲਿਆ ਤੋਂ ਉੱਤੇ ਮੇਰੇ ਇੱਕ ਦਫਤਰ ਖੋਲ ਰਿਹਾ ਜਿੱਥੇ ਇੱਕ OSD ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੰਨੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ ਦਿੱਤਾ ਮੈਂ 15-20 ਦਿਨਾਂ ਦੇ ਅੰਦਰ ਅੰਦਰ ਤੇ ਉਹਨੇ ਮੈਂ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਿਓ ਸੁਖਵੀਰ ਬਾਦਲ ਦੇ ਬਿਆਨ ਤੋਂ ਬਾਅਦ ਇੱਕ ਨਿੱਜੀ ਚੈਨਲ ਦੇ ਉੱਤੇ ਮਨਪ੍ਰੀਤ ਈਆਲੀ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਏ ਉਹਨੇ ਕਿਹਾ ਕਿ ਪਾਰਟੀ ਦੀ ਮਜ਼ਬੂਤੀ ਦੇ ਲਈ ਤਿਆਗ ਦੀ ਭਾਵਨਾ ਦਿਖਾਉਣ ਸੁਖਵੀਰ ਸਿੰਘ ਬਾਦਲ ਜੇਕਰ ਉਹ ਪਾਰਟੀ ਦੀ ਮਜ਼ਬੂਤੀ ਚਾਹੁੰਦੇ ਨੇ ਤਾਂ ਤਿਆਗ ਦੀ ਭਾਵਨਾ ਦਿਖਾਉਣ ਉਹਨਾਂ ਕਿਹਾ ਕਿ 1920 ਦੇ ਵਿੱਚ ਜਿਹੜਾ ਅਕਾਲੀ ਦਲ ਬਣਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਸ ਅਕਾਲੀ ਦਲ ਦੇ ਲਈ ਉਹ ਹਮੇਸ਼ਾ ਹੀ ਕੰਮ ਕਰਦੇ ਰਹਿਣਗੇ ਦੱਸਦੇ ਕਿ ਇਹ ਸੁਖਵੀਰ ਬਾਦਲ ਦੇ ਵੱਲੋਂ ਮਨਪ੍ਰੀਤ ਈਆਲੀ ਨੂੰ ਗद्दार ਤੱਕ ਕਿਹਾ ਗਿਆ ਤੇ ਇਹ ਵੀ ਗਰੰਟੀ ਦਿੱਤੀ ਗਈ ਹੈ ਕਿ ਇਸ ਸ਼੍ਰੋਮਣੀ ਅਕਾਲੀ ਦਲ ਦੇ ਕਦੇ ਵੀ ਹੁਣ ਮਨਪ੍ਰੀਤ ਈਆਲੀ ਮੈਂਬਰ ਨਹੀਂ ਬਣ ਸਕਦੇ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ